ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣਾ ਹੈਗਾ ਐਡੀਟਿੰਗ ਦਾ ਪੰਜਵਾਂ ਲੈਸਨ ਜੀ। ਸੋ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਆਟੋ ਕੈਪਸ਼ਨ ਤੱਕ, ਮੈਂ ਤੁਹਾਨੂੰ ਦੱਸਿਆ ਸੀਗਾ ਆਟੋ ਕੈਪਸ਼ਨ ਤੱਕ ਤੁਸੀਂ ਕਿਵੇਂ ਆਟੋ ਕੈਪਸ਼ਨ ਆਪਣੀ ਵੀਡੀਓ ਦੇ ਵਿੱਚ ਲਿਖ ਸਕਦੇ ਹੋ। ਅਗਰ ਤੁਸੀਂ ਮੇਰੀ ਪਿਛਲੀ ਵੀਡੀਓ ਨਹੀਂ ਦੇਖੀ vn video editing ਕਿਵੇਂ ਕੀਤੀ ਜਾਂਦੀ ਹੈ, ਤਾਂ ਪਲੀਜ਼ ਤੁਸੀਂ ਇੱਕ ਵਾਰੀ ਜਾ ਕੇ ਮੇਰੀ ਵੀਡੀਓ ਦੇਖੋ, ਤਾਂ ਤੁਹਾਨੂੰ ਡਿਟੇਲ ਦੇ ਵਿੱਚ ਪਤਾ ਲੱਗ ਜਾਏਗਾ ਜੀ। ਸੋ ਦੇਖੋ ਜੀ, ਹੁਣ ਆਪਾਂ ਗੱਲ ਕਰਦੇ ਹਾਂ, ਅਗਲਾ ਹੈਗਾ ਮੋਸਿਕ, ਮੈਗਨੀਫਾਈ, ਰਿਵਰਸ, ਫਰੀਜ਼ ਤੇ ਫੋਰਵਰਡ। ਆਪਾਂ ਸਿਰਫ ਚਾਰ ਆਪਸ਼ਨਾਂ ਦਾ ਅੱਜ ਆਪਾਂ ਕਰਾਂਗੇ, ਉਸ ਤੋਂ ਬਾਅਦ ਆਪਾਂ ਅੱਗੇ ਚੱਲਾਂਗੇ। ਅੱਜ ਆਪਾਂ ਇਹ ਲੈਸਨ ਆ ਜਿਹੜਾ ਆਪਾਂ ਖਤਮ ਕਰ ਦਾਂਗੇ ਜੀ। ਹੁਣ ਆਪਾਂ ਦੇਖਦੇ, ਆਪਾਂ ਪਿਛਲੀ ਵਾਰੀ ਮੈਂ ਦੱਸਿਆ ਸੀ ਆਟੋ ਕੈਪਸ਼ਨ ਤੁਸੀਂ ਕਿਵੇਂ ਲਿਖਣਾ ਵਾ, ਓਕੇ ਜੀ, ਜਿਵੇਂ ਰੀਲਾਂ ਦੇ ਵਿੱਚ ਚੱਲਦਾ ਵਾ। ਤੇ ਹੁਣ ਆਪਾਂ ਕਰਦੇ ਮੋਸਿਕ ਦਾ ਮਤਲਬ ਕੀ ਹੈ। ਜਦੋਂ ਤੁਸੀਂ ਮੋਸਿਕ ਤੇ ਕਲਿੱਕ ਕਰੋਗੇ ਨਾ, ਇਹਦਾ ਮਤਲਬ ਇਹ ਹੈਗਾ ਜੀ, ਮੰਨ ਕੇ ਚੱਲੋ ਤੁਸੀਂ ਕੋਈ ਫੇਸਲੈਸ ਤੁਸੀਂ ਵੀਡੀਓ ਬਣਾਉਂਦੇ ਹੋ, ਹਨਾ, ਮੰਨ ਕੇ ਚੱਲੋ ਤੁਸੀਂ ਕੋਈ ਵੀ ਫੇਸ ਵਾਲੀ ਵੀਡੀਓ ਤੁਸੀਂ ਬਣਾਉਂਦੇ ਹੋ, ਬਟ ਤੁਸੀਂ ਕਹਿੰਦੇ ਹੋ ਵੀ ਯਾਰ ਸਾਡਾ ਜਿਹੜਾ ਫੇਸ ਆ ਉਹ ਨਾ ਆਵੇ। ਤੁਸੀਂ ਚਾਹੁੰਦੇ ਹੋ ਨਾ ਵੀ ਸਾਡਾ ਜਿਹੜਾ ਫੇਸ ਆ ਉਹ ਨਾ ਆਵੇ, ਪਰ ਸਾਡਾ ਮਤਲਬ ਵੀ ਹੋਰ ਜਿਹੜਾ ਬੋਡੀ ਦਾ ਪਾਰਟ ਉਹ ਆ ਜੇ, ਹਨਾ। ਕਈ ਤੁਸੀਂ ਵੀਡੀਓ ਵੀ ਦੇਖੇ ਹੋਣੇ, ਕਈ ਬੰਦੇ ਆਪਣੀ ਮਤਲਬ ਵੀ ਫੇਸ ਦੇ ਉੱਤੇ ਮਤਲਬ ਬਲਰ ਕਰ ਦਿੰਦੇ ਨੇ। ਕਈ ਹੋਰ ਵੀ ਨੇ ਜਿਹੜੇ ਆਪਣੇ ਅਲੱਗ ਬੋਡੀ ਦੇ ਅਲੱਗ ਪਾਰਟ ਤੁਸੀਂ ਦੇਖੇ ਹੋਣੇ, ਉਹ ਨਾ ਬਲਰ ਕਰਕੇ ਦਿਖਾ ਦਿੰਦੇ ਆ। ਇਹ ਕਈ ਮੇਰੇ ਭੈਣ ਭਰਾ ਜਿਹੜੇ ਕਹਿੰਦੇ ਆ ਕਿ ਵੀਰ ਜੀ ਅਸੀਂ ਮਤਲਬ ਵੀ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਉਹਨਾਂ ਲਈ ਇਹ ਚੀਜ਼ ਬਹੁਤ ਵਧੀਆ ਵਾ। ਇਹ ਉਹ ਇਸ ਵੀਡੀਓ ਤੋਂ ਕਰ ਸਕਦੇ। ਦੇਖੋ, ਇਹਨੂੰ ਤੁਸੀਂ ਕੀ ਕਰਨਾ ਵਾ, ਆਇਆ ਫੇਸ ਦਾ ਤੁਸੀਂ ਜਿੱਦਾਂ ਮਰਜ਼ੀ ਸਾਈਜ਼ ਵੀ ਵਧਾ ਸਕਦੇ ਹੋ, ਘਟਾ ਵੀ ਸਕਦੇ ਹੋ। ਇਹ ਤੁਹਾਡੇ ਵਾਸਤੇ ਬਹੁਤ ਵਧੀਆ ਚੀਜ਼ ਆ। ਜਿਹੜੇ ਕਹਿੰਦੇ ਅਸੀਂ ਫੇਸ ਨਹੀਂ ਦਿਖਾਉਣਾ ਚਾਹੁੰਦੇ, ਉਹਨਾਂ ਵਾਸਤੇ ਬਹੁਤ ਵਧੀਆ। ਚੱਕ ਕੇ ਆਪਣਾ ਇੱਦਾਂ ਚੱਕ ਕੇ ਇਹਨੂੰ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ। ਉਸ ਤੋਂ ਬਾਅਦ ਆ ਗਿਆ ਨਾ ਟ੍ਰਾਇੰਗਲ। ਟ੍ਰਾਇੰਗਲ ਦੇ ਸ਼ੇਪ 'ਚ ਵੀ ਤੁਸੀਂ ਵਰਤ ਸਕਦੇ ਹੋ, ਇਹ ਦੇ ਵਿੱਚ ਵੀ ਵਰਤ ਸਕਦੇ ਹੋ। ਇੱਕ ਹੈਗਾ ਬਲਰ। ਤੁਸੀਂ ਆਹ ਬਲਰ ਨੂੰ ਵਰਤਣਾ ਵਾ, ਆਹ ਚੀਜ਼ ਨੂੰ ਵਰਤਣਾ, ਇਹਦੇ ਵਿੱਚ ਤੁਹਾਡਾ ਫੇਸ ਆ ਜਿਹੜਾ ਜ਼ਿਆਦਾ ਨਹੀਂ ਦਿਖੇਗਾ। ਤੁਹਾਡੇ ਲਈ ਬਹੁਤ ਵਧੀਆ ਆਪਸ਼ਨ ਆ ਇਹ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਵੀਰ ਜੀ ਅਸੀਂ YouTube 'ਤੇ ਕੰਮ ਕਰਨਾ ਚਾਹੁੰਦੇ ਪਰ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਉਹ ਬੰਦੇ ਮੇਰੇ ਭੈਣ ਭਰਾ ਇਹ ਚੀਜ਼ ਨੂੰ ਯੂਜ਼ ਕਰ ਸਕਦੇ ਨੇ। ਉਹਨਾਂ ਲਈ ਬਹੁਤ ਬਹੁਤ ਜ਼ਿਆਦਾ ਫਾਇਦੇਮੰਦ ਹੈ ਇਹ ਚੀਜ਼। ਉਸ ਤੋਂ ਬਾਅਦ ਦੇਖੋ, ਇਹ ਹੋ ਗਿਆ। ਦੇਖੋ, ਤੁਸੀਂ ਦੇਖਦੇ ਹੋ ਇਹਨੇ ਡੱਬੇ ਵਾਂਗ ਦਿਖਦਾ ਪਿਆ ਵਾ। ਤੁਸੀਂ ਕਹਿੰਦੇ ਵੀ ਕਿ ਵੀਰ ਜੀ ਇਹ ਥੋੜ੍ਹਾ ਜਿਹਾ ਮਤਲਬ ਵੀਰ ਗੋਲਾਈ ਦੇ ਵਿੱਚ ਆ ਜਾਏ, ਜਿਵੇਂ ਤੁਹਾਡਾ ਫੇਸ ਗੋਲ ਆ, ਤਾਂ ਤੁਸੀਂ ਇੱਥੇ ਕਲਿੱਕ ਕਰੋਗੇ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਦੇਖੋ ਗੋਲ ਆ ਜਾਏਗਾ। ਆ ਦੇਖੋ, ਗੋਲ ਹੋ ਰਿਹਾ ਨਾ, ਦੇਖੋ ਇਹ ਗੋਲ ਆ ਰਿਹਾ ਵਾ, ਠੀਕ ਆ। ਤੁਸੀਂ ਕਹਿੰਦੇ ਹੋ ਵੀ ਲੰਬਾਈ ਦੇ ਵਿੱਚ ਹੋਵੇ ਗੋਲ, ਆਹ ਲੰਬਾਈ ਦੇ ਵਿੱਚ ਹੋ ਗਿਆ ਜੀ। ਤੁਸੀਂ ਕਹਿੰਦੇ ਹੋ ਜਾਂ ਟਰਾਈਐਂਗਲ ਜੀ ਦੀ ਸ਼ੇਪ ਦੇ ਵਿੱਚ ਹੋਵੇ, ਆ ਦੇਖੋ ਟਰਾਈਐਂਗਲ ਦੀ ਸ਼ੇਪ ਦੇ ਵਿੱਚ ਹੋ ਗਿਆ ਜੀ। ਦੇਖੋ, ਦੇਖਦੇ ਪਏ ਹੋ ਨਾ ਤੁਸੀਂ, ਠੀਕ ਆ। ਜ਼ਿਆਦਾਤਰ ਤੁਹਾਨੂੰ ਗੋਲ ਦੀ ਲੋੜ ਪੈਗੀ ਇਹਦੀ ਆ। ਤੁਸੀਂ ਮੰਨ ਕੇ ਚੱਲੋ ਮੇਰਾ ਫੇਸ ਆ ਕੋਈ, ਹੈ ਨਾ, ਤੇ ਤੁਸੀਂ ਇਹਦੇ 'ਤੇ ਤੁਸੀਂ ਦਿਖਾ ਸਕਦੇ ਹੋ। ਚਲੋ ਮੈਂ ਤੁਹਾਨੂੰ ਆਪਣੀ ਨਾ ਇੱਕ ਵੀਡੀਓ ਇਹਦੇ ਵਿੱਚ ਐਡ ਕਰਕੇ ਦਿਖਾਉਂਦਾ ਵਾਂ, ਫਿਰ ਆਪਾਂ ਇਹਦੀ ਵੀ ਵਰਤੋਂ ਕਰਾਂਗੇ ਆਪਾਂ ਨਾ। ਮੈਂ ਇਹਦੇ 'ਤੇ ਕਲਿੱਕ ਕਰਦਾ, ਪਹਿਲਾਂ ਮੈਨੂੰ ਡਿਲੀਟ ਕਰ ਦਿੰਦਾ, ਫਿਰ ਮੈਂ ਇੱਥੇ ਕਲਿੱਕ ਕਰਦਾ, ਸਟੋਕ ਦੇ ਵਿੱਚ ਨਾ ਮੈਂ ਆਪਣੀ ਕੋਈ ਫੇਸ ਵਾਲੀ ਵੀਡੀਓ ਲੈ ਕੇ ਆਉਂਦਾ ਜਿੰਨਾ ਤੁਹਾਨੂੰ ਮਤਲਬ ਵੀ ਪਤਾ ਲੱਗ ਜਾਏਗਾ ਨਾ। ਮੈਂ ਉਹ ਵੀਡੀਓ ਲੱਭਦਾ ਕੋਈ, ਜੇ ਮੈਨੂੰ ਗੈਲਰੀ ਦੇ ਵਿੱਚ ਮੇਰੀ ਕੋਈ ਵੀਡੀਓ ਲੱਭ ਗਈ, ਹੈ ਨਾ। ਇਹ ਚਲੋ ਆਪਾਂ ਕਾਰਟੂਨ ਦੀ ਵੀਡੀਓ ਚੱਕ ਲੈਂਦੇ ਹਾਂ, ਜਾਂ ਮੈਂ ਦੇਖਦਾ ਜੇ ਮੇਰੀ ਕੋਈ ਵੀਡੀਓ ਮਿਲ ਜੇ।
ਹਨਾ, ਜੇ ਮੇਰੀ ਵੀਡੀਓ ਜਾਂ ਫੋਟੋ ਮਿਲ ਜੇ, ਮੈਂ ਕਹਿੰਦਾ ਵੀ ਮੈਂ ਫੇਸ ਨਹੀਂ ਦਿਖਾਉਣਾ ਚਾਹੁੰਦਾ ਹੈਗਾ। ਸੋ ਚਲੋ ਮੇਰੀ ਇੱਕ ਫੋਟੋ ਪਈ ਆ, ਆਪਾਂ ਫੋਟੋ ਨੂੰ ਰੱਖ ਲੈਂਦੇ ਹਾਂ। ਮੈਂ ਫੋਟੋ ਕਲਿੱਕ ਕੀਤੀ ਆ, ਦੇਖੋ ਜੀ ਮੇਰੀ ਫੋਟੋ ਆ ਗਈ ਇੱਥੇ, ਤੁਸੀਂ ਦੇਖ ਸਕਦੇ ਹੋ। ਮੈਂ ਕਹਿੰਦਾ ਵੀ ਇੱਦਾਂ ਮੇਰੀ ਵੀਡੀਓ ਬਣੇਗੀ। ਮੈਂ ਕਹਿੰਦਾ ਵੀ ਯਾਰ ਮੇਰੀ ਫੋਟੋ ਦੇ ਉੱਤੇ ਨਾ ਮਤਲਬ ਵੀ ਮੇਰਾ ਫੇਸ ਨਾ ਸ਼ੋ ਹੋਵੇ, ਤਾਂ ਤੁਸੀਂ ਕੀ ਕਰਨਾ ਹੁਣ? ਹੁਣ ਤੁਸੀਂ ਕੀ ਕਰਨਾ ਵਾ, ਤੁਸੀਂ ਮੋਸਿਕ ਦੇ ਵਿੱਚ ਗਏ, ਕਲਿੱਕ ਕੀਤਾ, ਆਹ ਦੇਖੋ ਆ ਗਿਆ, ਆਹ ਮੇਰੇ ਫੇਸ 'ਤੇ ਚਲੇ ਗਿਆ ਜੀ। ਤੁਸੀਂ ਇਹਨੂੰ ਛੋਟਾ ਕਰ ਲਓ, ਆਹ ਦੇਖੋ ਚੱਲ ਬਣ ਗਿਆ। ਹੁਣ ਮੈਂ ਕਹਿੰਦਾ ਵੀ ਇਹ ਜਿਹੜਾ ਮੇਰਾ ਫੇਸ ਆ, ਜਿਹੜਾ ਇਹ ਮੇਰਾ ਸੀਗਾ, ਇਹਦੀ ਮਤਲਬ ਵੀ ਉਹ ਗੋਲਾਈ ਦੇ ਵਿੱਚ ਹੋਵੇ, ਹੈ ਨਾ। ਤੁਸੀਂ ਕੀ ਕਰਨਾ, ਤੁਸੀਂ ਇਹ 'ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਫਿਰ ਤੁਸੀਂ ਆਪਣੇ ਉੱਥੇ ਆਪਸ਼ਨ 'ਤੇ ਚਲੇ ਜਾਣਾ। ਜਦੋਂ ਤੁਸੀਂ ਕਲਿੱਕ 'ਤੇ ਕਲਿੱਕ ਕਰੋਗੇ ਨਾ ਇੱਥੇ, ਤੁਸੀਂ ਇਹਨੂੰ ਥੋੜ੍ਹਾ ਜਿਹਾ ਘਟਾ ਵੀ ਸਕਦੇ ਹੋ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ, ਵੀਡੀਓ ਦੇ ਹਿਸਾਬ ਦੇ ਨਾਲ ਤੁਸੀਂ ਵਧਾ ਘਟਾ ਸਕਦੇ ਹੋ। ਆ ਗਿਆ ਇੱਥੇ, ਤੁਸੀਂ ਮੈਂ ਕਹਿੰਦਾ ਵੀ ਗੋਲਾਈ ਦੇ ਵਿੱਚ ਆਵੇ। ਆ ਦੇਖੋ, ਆ ਗੋਲਾਈ ਦੇ ਵਿੱਚ ਆਏਗਾ। ਦੇਖੋ ਆ ਗੋਲਾਈ ਦੇ ਵਿੱਚ ਆ ਗਿਆ ਫੇਸ। ਆ ਦੇਖੋ ਗੋਲਾਈ ਦੇ ਵਿੱਚ ਜਿੰਨਾ ਮਰਜ਼ੀ ਤੁਸੀਂ ਇਹਨੂੰ ਕਰ ਸਕਦੇ ਹੋ। ਦੇਖੋ ਠੀਕ ਆ ਗਿਆ ਜੀ। ਸੋ ਇੱਕ ਵਾਰੀ ਮੈਂ ਤੁਹਾਨੂੰ ਦੁਬਾਰਾ ਫੇਰ ਕਰਕੇ ਦਿਖਾਉਣਾ, ਤੁਹਾਨੂੰ ਦੁਬਾਰਾ ਕਰਕੇ ਤੁਹਾਨੂੰ ਕਲੀਅਰ ਪਤਾ ਲੱਗ ਜਾਏਗਾ। ਠੀਕ ਹੈ ਜੀ। ਇਹ ਕਾਫੀ ਸਾਰੇ ਲੱਗ ਗਏ ਫੇਸ ਦੇ ਉੱਤੇ। ਅਤੇ ਆਹ ਦੇਖੋ, ਆਹ ਮੇਰੀ ਫੋਟੋ ਸੀ, ਠੀਕ ਹੈ ਜੀ। ਆਹ ਫੋਟੋ ਨੂੰ ਮੈਂ ਥੋੜ੍ਹਾ ਜਿਹਾ ਉੱਪਰ ਕਰ ਦੇਣਾ। ਹੁਣ ਮੈਂ ਇਹਦੇ 'ਤੇ ਫੇਸ 'ਤੇ ਮਾਸਕ ਲਾ ਦੇਣਾ। ਮੈਂ ਇੱਥੇ ਕਲਿੱਕ ਕਰਾਂਗਾ, ਇਹ 'ਤੇ ਕਲਿੱਕ ਕਰਾਂਗਾ ਮੋਸਿਕ ਪਹਿਲਾਂ ਇੱਥੇ, ਠੀਕ ਹੈ ਜੀ। ਫਿਰ ਅੱਗੇ ਜਾਵਾਂਗਾ, ਇਹ ਆ ਰਿਹਾ ਮੋਸਿਕ ਵਾਲਾ, ਤੁਸੀਂ ਥੱਲੇ ਜਾਣਾ, ਆ ਰਿਹਾ ਮੋਸਿਕ, ਠੀਕ ਹੈ ਜੀ। ਆਪਾਂ ਮੋਸਿਕ ਵਾਲੇ 'ਤੇ ਚਲੇ ਜਾਂਦੇ ਹਾਂ। ਕਿੱਧਰ ਗਿਆ? ਆਹ ਆ ਗਿਆ ਮੋਸਿਕ, ਤੁਸੀਂ ਮੋਸਿਕ 'ਤੇ ਕਲਿੱਕ ਕਰਨਾ। ਆ ਗਿਆ ਗੋਲਾਈ, ਆ ਗੋਲ ਆ ਗਿਆ। ਮੈਂ ਕਹਿੰਦਾ ਮੇਰੇ ਫੇਸ 'ਤੇ ਇਹ ਆ ਜੇ, ਮੈਨੂੰ ਇਹ ਛੋਟਾ ਕਰ ਦੇਣਾ ਥੋੜ੍ਹਾ ਜਿਹਾ। ਆਹ ਸਾਈਜ਼ ਛੋਟਾ ਹੋਣ ਤੋਂ ਬਾਅਦ ਦੇਖੋ ਆਹ ਆ ਗਿਆ। ਤੁਸੀਂ ਇਹ ਤੋਂ ਘਟਾ ਵਧਾ ਵੀ ਸਕਦੇ ਹੋ। ਆਹ ਤੁਸੀਂ ਕਹਿੰਦੇ ਹੋ ਜ਼ਿਆਦਾ ਵੱਧ ਜੇ, ਥੋੜ੍ਹਾ ਜਿਹਾ ਘੱਟ ਹੋਵੇ, ਥੋੜ੍ਹਾ ਜਿਹਾ ਹੋਰ ਘੱਟ ਜੇ, ਤੁਸੀਂ ਇਹ ਤੋਂ ਘਟਾ ਵਧਾ ਵੀ ਸਕਦੇ ਹੋ। ਦੇਖੋ ਆਹ ਆ ਜੇ, ਠੀਕ ਹੈ ਜੀ। ਅਤੇ ਇਹ ਦੇਖੋ ਹੁਣ ਆਲਰੇਡੀ ਇਹ ਆ ਚੁੱਕਿਆ ਵਾ। ਆਹ ਦੇਖੋ ਆ ਗਿਆ। ਹੁਣ ਮੈਂ ਇਹ 'ਤੇ ਐਡਜਸਟ ਕਰ ਦੇਣਾ। ਦੇਖੋ ਹੁਣ ਮੇਰੀ ਵੀਡੀਓ ਚੱਲੀ ਗਈ ਹੈ। ਦੇਖੋ ਮੇਰੇ ਫੇਸ ਬਲਰ ਹੋਇਆ ਹੋਇਆ ਨਾ। ਤੁਸੀਂ ਇਹਨੂੰ ਇੱਦਾਂ ਯੂਜ਼ ਕਰ ਸਕਦੇ ਹੋ, ਤੁਹਾਡੇ ਲਈ ਇਹ ਬਹੁਤ ਵਧੀਆ ਇਫੈਕਟ ਆ ਇਹ। ਇਹਨੂੰ ਮੈਂ ਕੱਟ ਦਿੰਦਾ ਸਾਰੀ ਚੀਜ਼ ਨੂੰ, ਹਨਾ, ਜਿਹੜੀ ਮੈਂ ਫੋਟੋ ਵਗੈਰਾ ਲਗਾਈ ਹੈ ਮੈਂ ਸਾਰੀ ਕੱਟ ਦਿੰਦਾ ਵਾਂ। ਤੁਸੀਂ ਇਹ ਤੁਹਾਡੇ ਲਈ ਬਹੁਤ ਵਧੀਆ, ਜਿਹੜੇ ਮੇਰੇ ਭੈਣ ਭਰਾ ਕਹਿੰਦੇ ਵੀ ਅਸੀਂ ਇਹ ਚੀਜ਼ ਮਤਲਬ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ ਜੀ। ਹੁਣ ਆਪਾਂ ਅਗਲਾ ਆਪਸ਼ਨ ਹੈ ਆਪਣੀ ਹੈਗੀ ਆ ਮੋਸਕ ਤੋਂ ਬਾਅਦ ਹੈਗੀ ਆਪਣੀ ਮੈਗਨੀਫਾਈ, ਇਹ ਬਲਰ ਹੋ ਜਾਂਦੀ ਹੈ। ਦੇਖੋ ਤੁਸੀਂ ਕੋਈ ਵੀ ਤੁਸੀਂ ਲਾਉਣਾ ਚਾਹੁੰਦੇ ਹੋ, ਮੰਨ ਕੇ ਚੱਲੋ ਕੋਈ ਕਿਸੇ ਚੀਜ਼ ਨੂੰ ਤੁਸੀਂ ਹਾਈਲਾਈਟ ਕਰਨਾ ਚਾਹੁੰਦੇ ਹੋ, ਮੰਨ ਕੇ ਚੱਲੋ ਮੈਂ ਪੱਤੇ ਨੂੰ ਹਾਈਲਾਈਟ ਕਰਨਾ ਚਾਹੁੰਦਾ, ਆਹ ਪੱਤੇ ਨੂੰ ਤੁਸੀਂ ਇੱਥੋਂ ਹਾਈਲਾਈਟ ਕਰ ਸਕਦੇ ਹੋ। ਕਿਸੇ ਵੀ ਚੀਜ਼ ਨੂੰ ਹਾਈਲਾਈਟ ਕਰਨਾ ਚਾਹੁੰਦੇ ਹੋ, ਮੰਨ ਕੇ ਚੱਲੋ ਮੈਂ ਤੁਹਾਨੂੰ ਕੋਈ ਚੀਜ਼ ਸਿਖਾਉਂਦਾ ਪਿਆ ਵਾਂ, ਬਟ ਮੈਂ ਕਹਿੰਦਾ ਵੀ ਇਹਦੇ 'ਤੇ ਆਹ ਦੇਖੋ ਇੱਥੇ ਵੀ ਪੋ ਆ, ਅਤੇ ਉੱਦਾਂ ਦੇਖੋ ਇੱਥੇ ਬਾਰੀ ਲੱਗੀ ਆ, ਮੈਂ ਕਹਿੰਦਾ ਵੀ ਇੱਥੇ ਬਾਰੀ ਆ ਇੱਕ। ਆਹ ਦੇਖੋ ਹੁਣ ਜਦੋਂ ਮੈਂ ਇੱਦਾਂ ਕਰਾਂਗਾ, ਪਲੇਅ ਕਰਾਂਗਾ, ਤੁਹਾਨੂੰ ਪਤਾ ਲੱਗ ਜਾਏਗਾ ਵੀ ਆਹ ਇੱਥੇ ਇੱਕ ਬਾਰੀ ਆ। ਦੇਖੋ ਹੈ ਨਾ, ਕਿਸੇ ਵੀ ਚੀਜ਼ ਨੂੰ ਤੁਸੀਂ ਬਲਰ ਕਰਨਾ ਚਾਹੁੰਦੇ ਹੋ, ਤੁਸੀਂ ਉਹਨੂੰ ਹਾਈਲਾਈਟ ਜਿਹਨੂੰ ਆਪਾਂ ਕਹਿ ਦਈਏ ਤੁਸੀਂ ਹਾਈਲਾਈਟ ਕਰਨਾ ਚਾਹੁੰਦੇ ਹੋ, ਤੁਸੀਂ ਇਹਦੇ ਨਾਲ ਤੁਸੀਂ ਹਾਈਲਾਈਟ ਕਰ ਸਕਦੇ ਹੋ। ਰਿਵਰਸ ਮਤਲਬ ਤੁਸੀਂ ਕਹਿੰਦੇ ਵੀ ਯਾਰ ਮੇਰੀ ਵੀਡੀਓ ਆ, ਦੇਖੋ ਮੈਂ ਤੁਹਾਨੂੰ ਇੱਕ ਵੀਡੀਓ ਪਲੇਅ ਕਰਕੇ ਦਿਖਾਉਣਾ ਪਿਆ ਥੋੜ੍ਹੀ। ਆਹ ਕੁੱਤੇ ਨੂੰ ਅੱਗੇ ਨੂੰ ਜਾ ਰਹੀ ਹੈ ਨਾ, ਮੈਂ ਕਹਿੰਦਾ ਵੀ ਪਿੱਛੇ ਨੂੰ ਜਾਵੇ। ਪਹਿਲਾਂ ਮੈਂ ਕੀ ਕਰਾਂਗਾ, ਇੱਥੇ ਇਹਨੂੰ ਸਿਲੈਕਟ ਕੀਤਾ, ਸਿਲੈਕਟ ਕਰਕੇ ਮੈਂ ਨਾ ਕੈਂਚੀ ਨਾਲ ਇਹਨੂੰ ਥੋੜ੍ਹਾ ਜਿਹਾ ਕੱਟ ਕਰ ਲਾਂਗਾ ਨਾ ਵੀ। ਅਬ ਚਲੋ ਤੁਹਾਨੂੰ ਸਿੰਪਲ ਉਦਾਹਰਨ ਦੇ ਦੇਣਾ, ਤੁਸੀਂ ਕਹਿੰਦੇ ਵੀ ਸਾਡੀ ਵੀਡੀਓ ਪਿੱਛੇ ਨੂੰ ਜਾਵੇ, ਬੈਕ ਜਾਵੇ, ਰਿਵਰਸ ਜਿਹਨੂੰ ਆਪਾਂ ਕਹਿੰਦੇ ਨੇ। ਤੁਸੀਂ ਰਿਵਰਸ 'ਤੇ ਕਲਿੱਕ ਕਰੋਗੇ, ਇਹ ਪ੍ਰੋਸੈਸਿੰਗ ਲਏਗਾ ਥੋੜ੍ਹੀ ਦੇਰ ਤੱਕ। ਜਦੋਂ ਪ੍ਰੋਸੈਸਿੰਗ ਕੰਪਲੀਟ ਹੋ ਜੂਗੀ, ਤੁਹਾਡੀ ਵੀਡੀਓ ਜਿਹੜੀ ਸਾਰੀ ਰਿਵਰਸ ਚੱਲੇਗੀ, ਪੁੱਠੀ ਚੱਲੇਗੀ। ਤੁਸੀਂ ਦੇਖੇ ਹੋਣੇ ਕਈ ਬੰਦੇ ਰੀਲ ਬਣਾਉਂਦੇ ਆ, ਉਹ ਨਾ ਨੋਟ ਉੱਪਰ ਨੂੰ ਸੁੱਟਦੇ ਆ, ਪੈਸੇ ਉੱਪਰ ਨੂੰ ਸੁੱਟਦੇ ਆ, ਉਹ ਬਾਅਦ 'ਚ ਵੀਡੀਓ 'ਤੇ ਇਫੈਕਟ ਲਾ ਦਿੰਦੇ ਰਿਵਰਸ ਵਾਲਾ, ਉਹ ਪਿੱਛੇ ਨੂੰ ਬੈਕ ਆਉਂਦੇ ਰਹਿੰਦੇ ਆ। ਨੋਟ ਜੇ ਦੇਖੇ ਹੋਣੇ ਉਹ ਪਿੱਛੇ ਨੂੰ ਡਿੱਗ ਰਹੇ, ਲੱਗਦਾ ਵਾ ਵੀ ਉੱਪਰੋਂ ਬੰਦਾ ਕੋਈ ਪੈਸੇ ਡਿੱਗਦਾ ਪਿਆ ਵਾ। ਜੇ ਤੁਸੀਂ ਕਹਿੰਦੇ ਹੋ ਇਹਦੇ 'ਤੇ ਮੈਂ ਅਲੱਗ ਤੋਂ ਇੱਕ ਵੀਡੀਓ ਬਣਾ ਕੇ ਦਿਖਾ ਦੂੰਗਾ ਤੁਹਾਡੇ ਵਾਸਤੇ। ਹੁਣ ਆਹ ਦੇਖੋ, ਠੀਕ ਆ। ਆਹ ਵੀਡੀਓ ਸਾਰੀ ਰਿਵਰਸ ਚੱਲਦੀ ਪਈ ਆ, ਦੇਖੋ ਕੁੱਤਾ ਪਿੱਛੇ ਨੂੰ ਜਾਂਦਾ ਪਿਆ, ਇਹ ਵੀ ਸਾਰਾ ਪਿੱਛੇ ਨੂੰ ਜਾਂਦਾ ਪਿਆ ਵਾ, ਦੇਖੋ ਸਾਰਾ ਕੁਝ ਪਿੱਛੇ ਨੂੰ ਚੱਲਦਾ ਪਿਆ ਵਾ, ਠੀਕ ਹੈ ਜੀ। ਇਹਦਾ ਇਹ ਕੰਮ ਆ ਬਸ। ਹੁਣ ਆ ਜਾਂਦੇ ਹਾਂ ਆਪਾਂ ਇਹਦਾ ਫਰੀਜ਼ ਦਾ। ਫਰੀਜ਼ ਮਤਲਬ ਤੁਸੀਂ ਕਹਿੰਦੇ ਵੀ ਰੁਕ ਜੇ ਕੋਈ ਚੀਜ਼ ਹੈ ਨਾ, ਜਿਹਨੂੰ ਫਰੀਜ਼ ਮਤਲਬ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਰੁਕ ਜਾਂਦੀ ਜੇ ਕੋਈ ਚੀਜ਼ ਨਾ। ਤੁਸੀਂ ਜਦੋਂ ਇਹ 'ਤੇ ਕਲਿੱਕ ਕਰੋਗੇ, ਇਹ ਪ੍ਰੋਸੈਸਿੰਗ ਲਊਗੀ ਥੋੜ੍ਹੀ ਜਿਹੀ, ਇਹ ਰੁਕ ਜਾਏਗੀ, ਵੀਡੀਓ ਰੁਕ ਜਾਂਦੀ ਹੈ। ਇਹਦੀ ਵੀ ਆਪਾਂ ਨੂੰ ਜ਼ਿਆਦਾ ਲੋੜ ਨਹੀਂ ਪੈਂਦੀ, ਰਿਵਰਸ ਦੀ ਤੁਹਾਨੂੰ ਜ਼ਿਆਦਾ ਲੋੜ ਪਏਗੀ। ਉਸ ਤੋਂ ਬਾਅਦ ਆ ਗਿਆ ਫੋਰਵਰਡ। ਤੁਸੀਂ ਇਹ 'ਤੇ ਕਲਿੱਕ ਕਰੋਗੇ, ਫੋਰਵਰਡ ਚੱਲ ਜਾਏਗਾ। ਇਹ ਬਲੈਂਕ ਤੁਹਾਡੀ ਖਾਲੀ ਛੱਡ ਦੇਗਾ, ਉੱਪਰ ਫੋਰਵਰਡ ਚੱਲ ਜਾਏਗਾ। ਵੈਸੇ ਆਪਾਂ ਨੂੰ ਉਹਦੀ ਆਪਾਂ ਨੂੰ ਜ਼ਿਆਦਾ ਲੋੜ ਹੈ ਨਹੀਂ ਗੀ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ।